ਪਹਿਲਾਂ ਆਹ ਤਸਵੀਰਾਂ ਦੇਖੋ, ਬਾਅਦ ਚ ਦੱਸਦੇ ਹਾਂ ਪੂਰੀ ਗੱਲ। ਸੋਨਿਆਂ ਨਾਲ ਲੱਦੇ, ਸੋਨਿਆਂ ਦੇ ਗਹਿਣਿਆਂ ਨਾਲ ਲੱਦਿਆ ਟੇਬਲ, ਪੈਸੇ, ਆਇਡੈਂਟੀਟੀ ਕਾਰਡ, ਤੁਸੀਂ ਦੇਖ ਸਕਦੇ ਹੋ ਕਿਵੇਂ ਸੋਨਿਆਂ ਚਾਂਦੀ ਅ, ਭਰੀ ਪਈ ਹੈਗੀ ਆ। ਤੁਹਾਨੂੰ ਦੱਸਦੇ ਹਾਂ ਪੂਰੀ ਕਹਾਣੀ।
ਅੰਮ੍ਰਿਤਸਰ ਤੋਂ ਲੁਧਿਆਣਾ ਜਾ ਰਹੀ ਮਹਿਲਾ ਦਾ ਪਰਸ ਭੁੱਲ ਗਈ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ। ਛੇ ਤੋਂ ਸੱਤ ਲੱਖ ਦਾ ਸੀ ਬੈਗ ਵਿੱਚ ਸਮਾਨ, ਸੋਨੇ ਦੀਆਂ ਮੁੰਦਰੀਆਂ ਤੇ ਵਾਲੀਆਂ, ਹੋਰ ਵੀ ਕੀਮਤੀ ਸਮਾਨ ਸੀ। ਮਹਿਲਾ ਕੋਲ ਜ਼ਿਆਦਾ ਸਮਾਨ ਹੋਣ ਕਰਕੇ ਉਸ ਨੂੰ ਪਤਾ ਨਹੀਂ ਲੱਗਾ ਕਿ ਉਸ ਦਾ ਪਰਸ ਉੱਥੇ ਰਹਿ ਗਿਆ। ਲੁਧਿਆਣਾ ਕਾਊਂਟਰ ਤੇ ਕੰਮ ਕਰ ਰਹੇ ਨੌਜਵਾਨ ਜਦੋਂ ਪਰਸ ਨੂੰ ਦੇਖਿਆ ਜਾਂਦਾ ਹੈ ਤਾਂ ਉਸ ਵੱਲੋਂ ਪਰਸ ਨੂੰ ਰੱਖ ਕੇ ਬੱਸ ਸਟੈਂਡ ਦੀ ਚੌਂਕੀ ਨੂੰ ਇਤਲਾਹ ਦਿੱਤੀ ਜਾਂਦੀ ਹੈ। ਬੱਸ ਸਟੈਂਡ ਦੀ ਚੌਂਕੀ ਦੇ ਇੰਚਾਰਜ ਕਪਲਦੇਵ ਇਸ ਜਗ੍ਹਾ ਤੇ ਪਹੁੰਚ ਕੇ ਪਰਸ ਨੂੰ ਖੋਲ੍ਹ ਕੇ ਦੇਖਦੇ ਨੇ ਤਾਂ ਉਸ ਦੇ ਵਿੱਚ ਬਹੁਤ ਸਾਰਾ ਕੀਮਤੀ ਸਮਾਨ ਹੁੰਦਾ ਹੈ। ਪਰਸ ਦੇ ਵਿੱਚੋਂ ਹੀ ਉਸ ਨੂੰ ਉਸ ਦਾ ਨੰਬਰ ਮਿਲਦਾ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਫੋਨ ਕੀਤਾ ਜਾਂਦਾ ਹੈ ਤੇ ਅੱਗੋਂ ਕੋਈ ਵੀ ਨਹੀਂ ਚੁੱਕਦਾ। ਜਦੋਂ ਮਹਿਲਾ ਆਪਣਾ ਫੋਨ ਦੇਖਦੀ ਹੈ ਤਾਂ ਉਸ ਵਿੱਚ ਬਹੁਤ ਸਾਰੇ ਫੋਨ ਆਏ ਹੁੰਦੇ ਹਨ। ਉਹ ਬੈਕ ਕਾਲ ਕਰਦੀ ਹੈ ਤਾਂ ਕਪਲਦੇਵ ਚੌਂਕੀ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਦਾ ਕੀਮਤੀ ਸਮਾਨ ਵਾਲਾ ਬੈਗ ਬੱਸ ਸਟੈਂਡ ਚੌਂਕੀ ਦੇ ਵਿੱਚ ਪਿਆ ਹੈ, ਉਹ ਇੱਥੋਂ ਆ ਕੇ ਲੈ ਜਾਣ। ਜਿਸ ਤੋਂ ਬਾਅਦ ਅੱਜ ਬੱਸ ਸਟੈਂਡ ਚੌਂਕੀ ਇੰਚਾਰਜ ਕਪਲਦੇਵ ਹੋਣਾ ਵੱਲੋਂ ਕੀਮਤੀ ਸਮਾਨ ਵਾਲਾ ਬੈਗ ਪਰਿਵਾਰ ਨੂੰ ਹੈਂਡਓਵਰ ਕਰ ਦਿੱਤਾ ਗਿਆ ਹੈ।
ਸਰ, ਮੈਂ ਬੱਸ ਸਟੈਂਡ ਤੋਂ, ਮੈਂ ਅੰਮ੍ਰਿਤਸਰ ਤੋਂ ਲੁਧਿਆਣਾ ਜਾ ਰਹੀ ਸੀ ਔਰ ਮੇਰੇ ਕੋਲ ਸਮਾਨ ਜ਼ਿਆਦਾ ਸੀ, ਬੱਚੇ ਵੀ ਮੇਰੇ ਨਾਲ ਸੀ ਅਤੇ ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਅਸੀਂ ਸੀਟਾਂ 'ਤੇ ਬੈਠ ਗਏ ਔਰ ਬੈਠੇ ਬੈਠੇ ਜਦੋਂ ਬੱਸ ਆਈ ਤਾਂ ਅਸੀਂ ਇੱਕਦਮ ਉੱਠੇ, ਅਸੀਂ ਬੈਗ ਵਗੈਰਾ ਉਠਾ ਲਏ ਔਰ ਮੇਰਾ ਪਰਸ ਉੱਥੇ ਹੀ ਛੁੱਟ ਗਿਆ।
ਹੂੰ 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 ਹੂੰ
ਔਰ ਜਦੋਂ ਮੈਂ ਲੁਧਿਆਣਾ ਬੱਸ ਸਟੈਂਡ ਪਹੁੰਚੀ ਹਾਂ ਤਾਂ ਮੈਨੂੰ ਉਸ ਵਕਤ ਪਤਾ ਲੱਗਿਆ ਕਿ ਮੇਰਾ ਪਰਸ ਮੇਰੇ ਕੋਲ ਨਹੀਂ ਹੈ ਅਤੇ ਫੋਨ ਵੀ ਮੇਰਾ ਸਾਇਲੈਂਟ ਸੀ, ਫੋਨ ਮੇਰਾ ਪੋਕਟ 'ਚ ਹੀ ਸੀ ਅਤੇ ਉਹ ਜਦ ਤੱਕ ਘਰੇ ਗਏ ਹਾਂ, ਘਰੇ ਜਾ ਕੇ ਆਪਣਾ ਬਿਜ਼ੀ ਹੋ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਫੋਨ ਵੱਜ ਰਿਹਾ, ਜਦ ਕਿ ਸਰ ਨੇ ਸਾਨੂੰ ਬਹੁਤ ਸਾਰੇ ਫੋਨ ਕੀਤੇ, ਫੋ ਥਾਣੇ ਤੋਂ ਸਾਨੂੰ ਫੋਨ ਆਉਂਦੇ ਰਹੇ ਕਾਫੀ।
ਹੂੰ ਹੂੰ
ਔਰ ਜਦੋਂ ਮੈਂ ਸੁਬਹ ਕੰਟੈਕਟ ਕੀਤਾ ਸਰ ਨਾਲ ਤਾਂ ਛੇ ਵਜੇ ਉਹਨਾਂ ਨੇ ਮੇਰਾ ਫੋਨ ਪਿਕ ਕੀਤਾ ਔਰ ਮੈਨੂੰ ਤਸੱਲੀ ਦਿੱਤੀ ਵੀ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਪਰਸ ਸਾਡੇ ਕੋਲ ਹੈ ਔਰ ਤੁਹਾਡਾ ਸਾਰਾ ਸਮਾਨ ਜਿੰਨਾ ਵੀ ਤਾਂ ਅੰਦਰ ਹੈਗਾ ਸਭ ਕੁਛ ਤੁਹਾਡਾ ਸੇਫ ਹੈ।
ਤਾਂ ਪੂਰੀ ਰਾਤ ਤੁਹਾਨੂੰ ਪਤਾ ਨਹੀਂ ਲੱਗਾ ਕਿ ਤੁਹਾਡਾ ਬੈਗ ਕਿੱਥੇ ਹੈ ਜੀ?
ਨਹੀਂ ਸਰ, ਮੈਂ ਜਦੋਂ ਲੁਧਿਆਣਾ ਬੱਸ ਸਟੈਂਡ ਉਤਰੀ ਹਾਂ ਨਾ, ਉਸ ਵਕਤ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਕੋਲ ਪਰਸ ਹੈ ਨਹੀਂ, ਪਰ ਅਸੀਂ ਮਤਲਬ ਆਪਣੇ ਲਈ ਇਹ ਸੋਚ ਲਿਆ ਵੀ ਹੁਣ ਤਾਂ ਕੋਈ ਚੱਕ ਕੇ ਲੈ ਗਿਆ ਹੋਣਾ, ਵੀ ਇੱਦਾਂ ਕੋਈ ਆਸ ਹੈ ਨਹੀਂ ਵੀ ਉੱਥੇ ਕੋਈ ਪਰਸ ਸਾਡਾ ਸੰਭਾਲ ਲਏਗਾ।
ਹੂੰ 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 ਹੂੰ
ਵੀ ਸਾਨੂੰ ਇੱਦਾਂ ਕੁਛ ਨਹੀਂ ਪਤਾ ਸੀ ਵੀ ਉੱਥੇ ਸਾਡੇ ਪੰਜਾਬ ਪੁਲਿਸ ਮੌਜੂਦ ਹੁੰਦੀ ਆ ਔਰ ਸਾਨੂੰ ਸੇਫ ਕਰ ਸਕਦੀ ਇੱਦਾਂ ਅਤੇ ਪਰ ਅਸੀਂ ਆਪਦੇ ਵੱਲੋਂ ਇਹ ਸੋਚਿਆ ਕਿ ਸਮਾਨ ਨਹੀਂ ਮਿਲੇਗਾ, ਵੀ ਹੁਣ ਸਮਾਨ ਚਲਾ ਗਿਆ।
ਹੂੰ ਹੂੰ। ਤਾਂ ਕਿੰਨਾ ਕੁ ਕੀਮਤੀ ਸਮਾਨ ਤੁਹਾਡਾ ਇਸ ਬੈਗ ਦੇ ਵਿੱਚ ਪਿਆ ਸੀ ਜੀ?
ਸਰ, ਇਹ ਛੇ ਸੱਤ ਲੱਖ ਰੁਪਏ ਦਾ ਸਮਾਨ, ਕਿਉਂਕਿ ਮੇਰਾ ਗੋਲਡ ਵਗੈਰਾ ਵੀ ਸੀਗਾ ਅਤੇ ਚਾਂਦੀ ਦਾ ਸਮਾਨ ਵੀ ਸੀ, ਮੇਰੇ ਪੈਸੇ ਵੀ ਸੀ, ਮੇਰੇ ਆਇਡੈਂਟੀ ਪ੍ਰੂਫ, ਮੇਰੇ ਏ ਟੀ ਐਮ ਵਗੈਰਾ ਸਭ ਕੁਛ ਸੀ ਸਰ।
ਹੂੰ ਹੂੰ। ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਬੈਗ ਬੱਸ ਸਟੈਂਡ ਤੋਂ ਮਿਲਿਆ ਜੀ ਇਹ?
ਇਹ ਲੇਡੀ ਸੀ ਜੀ, ਇਹਨਾਂ ਨੇ ਆਪਣੇ ਕੱਲ੍ਹ ਜਾਣਾ ਸੀ ਲੁਧਿਆਣੇ ਵਗੈਰਾ, ਸਮਾਨ ਇਹਨਾਂ ਕੋਲ ਜ਼ਿਆਦਾ ਸੀਗਾ ਤੇ ਜ਼ਿਆਦਾ ਹੋਣ ਦੇ ਨਾਤੇ ਇਹਨਾਂ ਦਾ ਇੱਕ ਬੈਗ ਜਿਹੜਾ ਵਾ ਉਹ ਕੀਮਤੀ ਬੈਗ ਜਿਹੜਾ ਸੀ ਇਹ ਬੱਸ ਸਟੈਂਡ 'ਤੇ ਭੁੱਲ ਗਏ। ਤੇ ਜਦੋਂ ਸਾਨੂੰ ਇਹਨਾਂ ਨੇ ਲੁਧਿਆਣੇ ਜਾ ਕੇ ਕਿਸੇ ਤਰ੍ਹਾਂ ਇਨਫੋਰਮ ਕੀਤਾ ਸ਼ਾਮ ਨੂੰ ਜਾ ਕੇ ਵੀ ਆਹ ਜਿਹੜਾ ਬੈਗ ਹੈ ਸਾਡਾ ਇਸ ਤਰ੍ਹਾਂ ਗੁੰਮ ਹੋ ਗਿਆ ਵਾ, ਤੇ ਅਸੀਂ ਆਪਣੀ ਟੀਮ ਨੂੰ ਲੈ ਕੇ ਉਸ ਵੇਲੇ ਆਪਣੀ ਕੈਮਰੇ ਵਗੈਰਾ ਜੀ ਉਹ ਸਾਰਾ ਖੰਗਾਲਿਆ ਤੇ ਵਾਕਈ ਇੱਕ ਬੈਗ ਜਿਹੜਾ ਸੀਗਾ ਉੱਥੇ ਮਿਸ ਕੀਤਾ ਤੇ ਕੋਈ ਬੰਦਾ ਜਿਹੜਾ ਸੀ ਉਹਨੂੰ ਸਾਈਡ 'ਤੇ ਕਰ ਗਿਆ।
ਤੇ ਅਸੀਂ ਆਪਣੇ ਸਾਰੇ ਫੋਰਸ ਨਾਲ ਤੇ ਆਪਣੇ ਕਰਮਚਾਰੀ ਜਿੰਨੇ ਵੀ ਸਾਡੇ ਸਟਾਫ ਆ ਮੈਂਬਰਾਂ ਦੇ ਨਾਲ ਅਸੀਂ ਉਹ ਬੈਗ ਨੂੰ ਆਪਾਂ ਲੱਭ ਕੇ ਤੇ ਇੱਕ ਲੇਡੀ ਨਾਲ ਕੰਟੈਕਟ ਕੀਤਾ, ਉਹਨੂੰ ਵਾਪਸ ਬੈਗ ਦਿੱਤਾ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਹੈ ਸਰ ਇਹ?
ਉਹ ਲੇਡੀ ਨਿਊ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਤੇ ਇਹਨਾਂ ਨੇ ਲੁਧਿਆਣੇ ਕਿਤੇ ਮੈਰਿਜ ਵਗੈਰਾ ਤੇ ਜਾਣਾ ਸੀਗਾ ਤੇ ਇਹ ਬੈਗ ਜ਼ਿਆਦਾ ਸਮਾਨ ਹੈ।
ਹੂੰ ਹੂੰ
ਪਬਲਿਕ ਜਿਹੜੀ ਇੱਥੇ ਆਣ ਕੇ ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ, ਚੇਤਾ ਭੁੱਲ ਜਾਂਦਾ ਵੀ ਸਹੀ ਅੰਮ੍ਰਿਤਸਰ ਆ ਗਿਆ ਤੇ ਜਾਣਾ ਤੇ ਬੈਗਾਂ ਦੀ ਗਿਣਤੀ ਨਹੀਂ ਕਰਨੀ। ਇੱਥੋਂ ਲੋਕਾਂ ਦੇ ਬੱਚੇ ਹੀ ਭੁੱਲ ਜਾਂਦੇ ਆ ਤੇ ਬੱਸ ਵਿੱਚ ਚੱਲ ਆਪ ਚੜ੍ਹ ਜਾਂਦੇ ਆ ਤੇ ਗਿਣਦੇ ਬੱਸ ਜਾ ਕੇ।
ਹੂੰ
ਚਲੋ ਸਾਡੀ ਟੀਮ ਜਿਹੜੀ, ਸਾਡਾ ਸਟਾਫ ਜਿਹੜਾ ਹਮੇ ਹਰ ਹਰ ਵੇਲੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਸਾਨੂੰ ਰੋਜ਼ ਬਰੀਫਿੰਗ ਹੁੰਦੀ ਆ, ਉਹਦੇ ਨਾਲ ਅਸੀਂ ਹਮੇਸ਼ਾ ਡਿਊਟੀ ਆਪਣੀ ਛੁੱਟੀ ਨਾ ਕਰੀਦੀ ਆ।
ਤੇ ਕਿੰਨਾ ਕੁ ਸਮਾਨ ਹੈਗਾ ਸੀ ਜੀ ਬੈਗ ਦੇ ਵਿੱਚ?
ਬੈਗ 'ਚ ਇਹਨਾਂ ਦਾ ਗੋਲਡ ਦਾ ਸਮਾਨ ਕਾਫੀ ਸੀਗਾ, ਇਹਨਾਂ ਦੇ ਪੈਸੇ ਸੀਗੇ ਅੱਠ ਦਸ ਹਜ਼ਾਰ ਰੁਪਈਆ ਸੀਗਾ ਇਹਨਾਂ ਦਾ ਕੈਸ਼, ਤੇ ਜਿਹੜਾ ਸੀਗਾ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਸਾਡਾ ਸਮਾਨ ਆ ਪੰਜ ਸੱਤ ਲੱਖ ਦਾ ਸਮਾਨ ਸੀਗਾ।
ਹੂੰ।
ਤੇ ਉਹਨਾਂ ਨੂੰ ਇੱਕ ਇੱਕ ਸਮਾਨ ਨੂੰ ਗਿਣਾਇਆ, ਆਧਾਰ ਕਾਰਡ ਸੀਗੇ ਇਹਨਾਂ ਦੇ, ਆਪਣੇ ਹੈਲਥ ਕਾਰਡ ਸੀਗੇ, ਹੋਰ ਕਾਫੀ ਕਾਰਡ ਸੀਗੇ ਜਿਨ੍ਹਾਂ ਦੀ ਇਹਨਾਂ ਨੂੰ ਮੁਸ਼ੱਕਤ ਹੋਣੀ ਸੀ ਬਣਾਉਣ 'ਚ।
ਲੱਗਦਾ ਕਿ ਜੇਕਰ ਬੈਗ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਕਾਫੀ ਮੁਸ਼ਕਲ ਉਹਨਾਂ ਨੂੰ ਵੀ ਆਉਣੀ ਸੀ, ਤੁਹਾਨੂੰ ਵੀ ਮਿਹਨਤ ਕਰਨੀ ਪੈਣੀ ਸੀ ਇਸ ਕੇਸ ਦੇ ਵਿੱਚ।
ਦੇਖੋ ਜੀ, ਇਹ ਤੇ ਪਰਮਾਤਮਾ ਜਿਹੜੇ ਆ ਉਹ ਹਰ ਜਗ੍ਹਾ 'ਤੇ ਹਾਜ਼ਰ ਨਾਜ਼ਰ ਹੁੰਦੇ ਨੇ। ਸਾਡਾ ਸਟਾਫ ਜਿਹੜਾ ਪੁਲਿਸ ਦਾ ਹਾਜ਼ਰ ਨਾਜ਼ਰ ਹੁੰਦਾ ਜੀ ਹਰ ਜਗ੍ਹਾ ਦੇ ਉੱਤੇ। ਉਹਨਾਂ ਨੂੰ ਬੱਸ ਸਟੈਂਡ ਦੇ ਅੰਦਰ ਬਾਹਰ ਪਬਲਿਕ ਬਹੁਤ ਆਉਂਦੀ ਆ ਤੇ ਸਾਡੇ ਕੋਲ ਹੁੰਦਾ ਵੀ ਕੋਈ ਕੋਈ ਮਨਸਾਨੀ ਘਟਨਾ ਨਾ ਵਾਪਰ ਜੇ, ਜੇ ਹੋ ਵੀ ਜਾਵੇ ਤੇ ਆਪਾਂ ਉਹਨਾਂ ਨੂੰ ਟਰੇਸ ਕਰ ਦਈਏ।
ਹੂੰ ਹੂੰ
ਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਨੂੰ ਰੋਜ਼ ਹੀ ਹਦਾਇਤਾਂ ਜਿਹੜੀਆਂ ਬਰੀਫਿੰਗ ਜਿਹੜੀ ਆ ਬਿਨਾਂ ਦਾ ਸਾਨੂੰ ਕਰਦੇ ਨੇ ਤੇ ਇਹਨਾਂ ਦੀਆਂ ਹਦਾਇਤ ਦੇ ਉੱਤੇ ਅਸੀਂ ਆਪਣਾ ਵਰਕ ਜਿਹੜਾ ਉਹ
ਅੱਜ ਬੈਗ ਦਿੱਤਾ ਗਿਆ ਜੀ ਮਹਿਲਾ ਨੂੰ, ਹੈਂਡਓਵਰ ਕਰ ਦਿੱਤਾ ਗਿਆ ਹੁਣ?
ਹਾਂਜੀ ਹਾਂਜੀ ਬੈਗ ਮਹਿਲਾ ਨੂੰ ਸਾਰਾ ਉਹਦਾ ਇੱਕ ਇੱਕ ਸਮਾਨ ਗਿਣਾ ਕੇ ਉਹਨੂੰ ਹੈਂਡਓਵਰ ਕਰਤਾ। ਉਹਦੇ ਚਿਹਰੇ 'ਤੇ ਬੜੀ ਖੁਸ਼ੀ ਸੀਗੀ ਤੇ ਇਸ ਤੋਂ ਜ਼ਿਆਦਾ ਖੁਸ਼ੀ ਜਿਹੜੀ ਸੀ ਉਹ ਸਾਡੇ ਮਨ ਦੇ ਉੱਤੇ ਸੀਗੀ।
ਹੂੰ
ਬੜਾ ਧੰਨਵਾਦ ਕਰਕੇ ਗਈ ਹੈ ਕਮਿਸ਼ਨਰ ਸਾਹਿਬ ਜੀ ਦਾ, ਸਾਡੀ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਕੇ ਗਈ ਆ। ਔਰ
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਬੱਸ ਸਟੈਂਡ ਤੇ ਸਾਰੇ ਕੈਮਰੇ ਚੱਲ ਚੁੱਕੇ ਨੇ ਜੀ ਹੁਣ, ਕਿਉਂਕਿ ਬਹੁਤ ਸਾਰੇ ਉੱਥੇ ਅੱਡੇ ਨੇ ਅੰਦਰ?
ਜ਼ਿਆਦਾ ਕੈਮਰੇ ਜਿਹੜੇ ਉਹ ਚੱਲ ਚੁੱਕੇ ਨੇ, ਥੋੜ੍ਹੇ ਜਿਹੜੇ ਕੈਮਰੇ ਨੇ ਕੁਛ ਗਿਣਤੀ ਦੇ ਜਿਹੜੇ ਉਹ ਨਹੀਂ ਚੱਲੇ ਤੇ ਉਹਨਾਂ ਨੂੰ ਵੀ ਸਾਰਾ ਅਸੀਂ ਲਿਖ ਕੇ ਵੱਖਰੇ ਤੌਰ 'ਤੇ ਭੇਜਦੇ ਹਾਂ ਵੀ ਇੱਥੇ ਕੈਮਰਿਆਂ ਦੇ ਨਾਲ ਜਿਹੜਾ ਵਾ ਉਹ ਤੀਸਰੀ ਅੱਖ ਜਿਹੜੀ ਆ ਹਰ ਮਾੜੇ ਤੇ ਚੰਗੇ ਬੰਦੇ ਦੇ ਉੱਤੇ ਰਹਿੰਦੀ ਆ, ਇਹਨੂੰ ਚਾਲੂ ਰੱਖੋ।
ਹੂੰ ਹੂੰ ਆਉਣ ਵਾਲੇ ਸਮੇਂ ਵਿੱਚ ਚਾਲੂ ਕੀਤੇ ਜਾਣਗੇ ਜੀ?
ਬਿਲਕੁਲ ਕੀਤੇ ਜਾਣਗੇ ਜੀ, ਨਾ ਕਿਉਂ ਨਹੀਂ ਕੀਤੇ ਜਾਣਗੇ। ਪਬਲਿਕ ਆ, ਇੱਥੇ ਆਉਣਾ ਜਾਣਾ ਪਬਲਿਕ ਵਾਸਤੇ ਕੈਮਰੇ।
ਲੋਕਾਂ ਨੂੰ ਕੀ ਮੈਸੇਜ ਹੈ, ਕਿਉਂਕਿ ਬਹੁਤ ਸਾਰੇ ਬੈਗ ਪਹਿਲਾਂ ਵੀ ਤੁਹਾਡੇ ਵੱਲੋਂ ਹੈਂਡਓਵਰ ਕਰ ਦਿੱਤੇ ਗਏ ਨੇ ਪਰਿਵਾਰਕ ਮੈਂਬਰਾਂ ਨੂੰ?
ਲੋਕਾਂ ਨੂੰ ਇਹ ਮੈਸੇਜ ਹੈ, ਜਦੋਂ ਤੁਸੀਂ ਅੰਮ੍ਰਿਤਸਰ ਮਾਨਯੋਗ ਆਪਣੇ ਅੰਮ੍ਰਿਤਸਰ ਨਗਰੀ 'ਤੇ ਆਉਂਦੇ ਜੋ, ਗੁਰੂ ਮਹਾਰਾਜ ਨਗਰੀ 'ਤੇ ਆਉਂਦੇ ਹੋ, ਤੇ ਪਬਲਿਕ ਇੰਨੀ ਖੁਸ਼ੀ ਨਾਲ ਹੀ ਪਤਾ ਨਹੀਂ ਆਪਣਾ ਭੁੱਲ ਜਾਂਦੀ ਆ ਵੀ ਅਸੀਂ ਸਾਡੇ ਨਾਲ ਕਿੰਨੇ ਬੈਗ ਤੇ ਕਿੰਨੇ ਬੱਚੇ ਆ।
ਹੂੰ
ਤੇ ਬੈਗ ਜਦੋਂ ਵੀ ਇੱਥੇ ਆਉਂਦੇ ਆਪਣੇ ਬੈਗ ਦਾ, ਮੋਬਾਈਲ ਦਾ, ਖਾਸ ਤੌਰ 'ਤੇ ਆਪਣੇ ਸਮਾਨ ਦਾ ਧਿਆਨ ਰੱਖੋ, ਕਿਉਂਕਿ ਇਹ ਇਸ ਨਗਰੀ 'ਚ ਬਹੁਤ ਅੱਛੇ ਲੋਕ ਆਉਂਦੇ ਆ, ਲੱਖਾਂ ਦੀ ਗਿਣਤੀ 'ਚ ਰੋਜ਼ ਆਉਂਦੇ ਨੇ ਤੇ ਉਹਨਾਂ ਦੀ ਸੌਆਂ ਦੀ ਗਿਣਤੀ 'ਚ ਚੱਕੇ ਵੀ ਆਉਂਦੇ ਨੇ, ਤੇ ਤਾਂ ਜੋ ਕੋਈ ਮਾੜਾ ਅੰਜਾਮ ਨਾ ਦੇ ਸਕੇ, ਆਪਣੇ ਆਪ ਨੂੰ ਚੁਸਤ ਦਰੁਸਤ ਰੱਖੋ।
ਠੀਕ।